ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ Pardeep Musahib. ਸੋ ਦੋਸਤੋ, ਤੁਹਾਡੇ ਲਈ ਇੱਕ ਕਵਿਤਾ ਲੈ ਕੇ ਆਇਆ। ਭਿਆਨਕ ਕਿਉਂ ਬਣਦਾ ਜਾਂਦਾ ਸਮਾਜ ਹੈ, ਕੋਈ ਹੋਰ ਨਹੀਂ ਮਲਕ ਭਾਗੋਆਂ ਦਾ ਰਾਜ ਹੈ। ਲੋਕਾਂ ਦੀ ਸਾਰ ਨਹੀਂ ਲੈਂਦੇ, ਪਾਣੀ ਭਰਦੇ ਸਰਮਾਏਦਾਰਾਂ ਦਾ। ਲੋਕਾਂ ਦੀ ਸਾਰ ਨਹੀਂ ਲੈਂਦੇ, ਪਾਣੀ ਭਰਦੇ ਸਰਮਾਏਦਾਰਾਂ ਦਾ। ਖੂਨ ਪੀਣਿਆਂ ਨੂੰ ਜਿਤਾਉਣਾ ਸਾਡੇ ਮੁਲਕ ਦਾ ਰਿਵਾਜ ਹੈ। ਚੰਦਰੀ ਮਾਰ ਬੇਰੁਜ਼ਗਾਰੀ ਦੀ, ਤਾਂ ਹੀ ਨਸ਼ਿਆਂ ਤੇ ਲੱਗ ਗਏ। ਚੰਦਰੀ ਮਾਰ ਬੇਰੁਜ਼ਗਾਰੀ ਦੀ, ਤਾਂ ਹੀ ਨਸ਼ਿਆਂ ਤੇ ਲੱਗ ਗਏ। ਘਰ ਕਿਹੜਾ ਛੱਡਣੇ ਸੌਖੇ, ਜਵਾਨੀ ਰੁਜ਼ਗਾਰ ਤੋਂ ਮੁਹਤਾਜ ਹੈ। ਮੰਨੂ ਦੀ ਰੂੜੀ ਸੋਚ ਨਾਲ ਸਦੀਆਂ ਤੋਂ ਦਬਾ ਕੇ ਰੱਖੇ ਨੇ। ਮੰਨੂ ਦੀ ਰੂੜੀ ਸੋਚ ਨਾਲ ਸਦੀਆਂ ਤੋਂ ਦਬਾ ਕੇ ਰੱਖੇ ਨੇ। ਬਹੁਜਨ ਕ੍ਰਾਂਤੀ ਲਿਆਵਣਗੇ, ਢਾਉਣਾ ਤੇਰਾ ਸਾਮਰਾਜ ਹੈ। ਬਹੁਜਨ ਕ੍ਰਾਂਤੀ ਲਿਆਵਣਗੇ, ਢਾਉਣਾ ਤੇਰਾ ਸਾਮਰਾਜ ਹੈ। ਮਾਰਨੇ ਦੀ ਕਸਰ ਨਹੀਂ ਛੱਡਦਾ, ਉਹ ਕਾਲੇ ਬਿੱਲ ਲਿਆਉਂਦਾ ਏ। ਮਾਰਨੇ ਦੀ ਕਸਰ ਨਹੀਂ ਛੱਡਦਾ, ਉਹ ਕਾਲੇ ਬਿੱਲ ਲਿਆਉਂਦਾ ਏ। ਮੁਸਾਹਿਬ ਬਣ ਕੇ ਲੜਾਂਗੇ ਸਾਰੇ, ਮੁਸਾਹਿਬ ਬਣ ਲੜਾਂਗੇ ਸਾਰੇ, ਗੂੰਜਣੀ ਕਿਰਤੀਆਂ ਦੀ ਆਵਾਜ਼ ਹੈ। ਮੁਸਾਹਿਬ ਬਣ ਲੜਾਂਗੇ ਸਾਰੇ, ਗੂੰਜਣੀ ਕਿਰਤੀਆਂ ਦੀ ਆਵਾਜ਼ ਹੈ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ। ਤੇ ਜੇ ਕਵਿਤਾ ਚੰਗੀ ਲੱਗੀ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਸਾਡਾ ਚੈਨਲ ਆ ਹਕੀਕਤਨਾਮਾ, ਕਿਰਪਾ ਕਰਕੇ ਉਹਨੂੰ ਵੀ ਤੁਸੀਂ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।